ਜੈ ਪੀਰਾਂ ਦੀ। ਜੈਕਾਰਾ ਬਾਬੇ ਫਜ਼ਲ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਮਨਵਿੰਦਰ ਸਿੰਘ ਮਨੀ ਸੰਧੂ, ਜੋ ਇਸ ਨੇ ਅੱਜ ਬਹੁਤ ਹੀ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਕਾਰ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਜੋ ਵੀ ਆਪਣੇ ਪਿੰਡ ਵਿੱਚ ਕੰਮ ਹੋ ਰਹੇ ਨੇ, ਛੱਪੜ ਦਾ ਜਾਂ ਗਲੀਆਂ ਦਾ, ਉਹ ਮਨੀ ਵੀਰਾ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ। MLA ਸਾਹਿਬ ਨੂੰ ਵੀ ਨਿੱਜੀ ਤੌਰ ਤੇ ਕਹਿੰਦੇ ਪਿੰਡ ਬੂਟੇ ਵਾਲੇ ਦਾ ਖਾਸ ਤੌਰ ਤੇ ਪਹਿਲੇ ਨੰਬਰ ਤੇ ਕੰਮ ਹੋਣਾ ਚਾਹੀਦਾ। ਇਸੇ ਲਈ ਪਿੰਡ ਦਾ ਛੱਪੜ ਪੱਟਣ ਵੇਲੇ ਬਹੁਤ ਦਿੱਕਤ ਪਰੇਸ਼ਾਨੀਆਂ ਆਈਆਂ ਸਾਨੂੰ, ਪਰ ਮਨੀ ਵੀਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਉਹ ਕਹਿੰਦਾ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਤੁਸੀਂ ਛੱਪੜ ਪੱਟੋ, ਮੈਂ ਅੱਧੀ ਰਾਤ ਵੀ ਆਵਾਜ਼ ਮਾਰੋ, ਮੈਂ ਤੁਹਾਡੇ ਲਈ ਹਾਜ਼ਰ ਹਾਂ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਮਨਵਿੰਦਰ ਸਿੰਘ ਮਨੀ ਸੰਧੂ ਦਾ। ਬਹੁਤ ਬਹੁਤ ਧੰਨਵਾਦ ਵੀਰੇ।
ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ, ਇੱਕ ਹੋਰ ਅਸੀਂ ਵਧਾਈ ਦੇ ਪਾਤਰ ਹਾਂ। ਸਾਡਾ, ਮੇਰਾ ਛੋਟਾ ਵੀਰ ਖਜਾਨ ਸਿੰਘ ਸਰਪੰਚ, ਸਾਬਕਾ ਸਰਪੰਚ ਖਾਨਪੁਰ ਤੋਂ, ਜਿਨ੍ਹਾਂ ਨੂੰ ਕੱਲ੍ਹ ਹੀ ਆਪਣਾ ਹਲਕਾ ਇੰਚਾਰਜ SC wing ਦਾ ਜਿਹੜਾ ਕੋਆਰਡੀਨੇਟਰ ਲਾਇਆ, ਤਾਂ ਤੁਹਾਨੂੰ ਸਾਰਿਆਂ ਨੂੰ ਉਹ ਵੀ ਬਹੁਤ ਬਹੁਤ ਵਧਾਈ, ਕਿਉਂਕਿ ਉਹ ਵੀ ਆਪਣਾ ਹੀ ਬੰਦਾ। ਔਰ ਮੇਰੇ ਨਾਲ ਇੱਥੇ ਉਚੇਚੇ ਤੌਰ ਤੇ ਪਹੁੰਚੇ ਆ ਸੁਖਚੈਨ ਸਿੰਘ ਸਰਪੰਚ ਖਾਨਪੁਰ ਤੋਂ, ਤਾਂ ਹੋਰ ਵੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਟੀਮ ਹੈ। MLA ਸਾਹਿਬ ਨੇ ਖੁਦ ਆਉਣਾ ਸੀਗਾ, ਉਹ ਚੰਡੀਗੜ੍ਹ ਉਹਨਾਂ ਨੂੰ ਬੁਲਾ ਲਿਆ ਸੀ, ਮੀਟਿੰਗ ਸੀ, ਤਾਂ ਉਹਨਾਂ ਵੱਲੋਂ ਵੀ ਅਸੀਂ ਇੱਥੇ ਹਾਜ਼ਰੀ ਲਵਾਉਂਦੇ ਹਾਂ। ਔਰ ਖਜਾਨ ਸਿੰਘ ਵੈਸੇ ਤਾਂ ਮੇਰੇ ਨਾਲ ਆਏ ਸੀਗੇ, ਪਰ ਉਹ ਜਲਦੀ 'ਚ ਸੀ, ਉਹ ਸ਼ਾਇਦ ਚਲੇ ਗਏ ਆ। ਤਾਂ ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ। ਆਉਣ ਵਾਲੇ ਟਾਈਮ 'ਚ ਹੋਰ ਵੀ ਅਹੁਦੇ ਆਉਣਗੇ ਤਾਂ ਉਹ ਮੇਰੇ ਹਿਸਾਬ ਨਾਲ ਬਾਬਾ ਜੀ ਕਿਰਪਾ ਕਰਨ ਅਸੀਂ ਬੂਟੇ ਵਾਲੇ 'ਚ ਲੈ ਕੇ ਆਵਾਂਗੇ।
ਇਹ ਸਨ ਸਾਡੇ ਮਨਿੰਦਰ ਸਿੰਘ ਮਨੀ ਸੰਧੂ ਸਾਹਿਬ, ਆਦਰਨੀਯ ਸਰਪੰਚ ਸਾਹਿਬ, ਜਿਨ੍ਹਾਂ ਦੇ ਵਿਚਾਰ ਮਾਸ਼ਾਅੱਲਾ ਬਹੁਤ ਹੀ ਕਾਬਲੇ ਤਾਰੀਫ ਕਿ ਜੋ ਵੀ ਅਹੁਦੇ ਆਉਣਗੇ, ਵੀ ਜਿਹੜੇ ਅਹੁਦੇ ਹੁਣ ਆਉਣਗੇ ਨਾ, ਉਹ ਪਿੰਡ ਬੂਟੇ ਵਾਲੇ ਦੇ ਵਿੱਚ ਇਹਨਾਂ, ਵੇਖੋ ਸਰਕਾਰ ਦਾ ਕੈਸਾ ਫਜ਼ਲ ਏ ਕਿ ਹੁਣ ਅਹੁਦੇ ਵੀ ਆਉਣੇ ਸ਼ੁਰੂ ਹੋ ਗਏ ਜੀ। ਲੈ, ਜ਼ੋਰਦਾਰ ਤਾੜੀ ਸਰਕਾਰ ਦੇ ਨਾਮ ਤੇ ਤਾਂ ਲਾ ਦਿਓ, ਜਿਹਦੇ ਨਾਲ ਸਦਕੇ ਮਿਲੀ ਜਾਣ ਡੇ। ਇਹ ਭਾਜੀ ਆ ਨਾ ਬੱਚਿਆਂ ਵੱਲ ਥੋੜ੍ਹਾ ਜਿਹਾ ਕੈਮਰਾ ਘੁਮਾਇਓ, ਲਾਈਵ ਵਿਖਾਓ ਇਹਨਾਂ ਨੂੰ ਵੀ ਇਹ ਕੀ ਕਰ ਰਹੇ ਨੇ। ਸ਼ਾਬਾਸ਼। ਇਹ ਜਦੋਂ ਕਿਤੇ ਲਾਈਵ ਵੇਖਣਗੇ ਨਾ।